ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਮੱਧ ਪ੍ਰਦੇਸ਼ 'ਚ ਭਾਰਤੀ ਜਨਤਾ ਪਾਰਟੀ ਦੀ ਬਣੀ ਨਵੀਂ ਸਰਕਾਰ ਦੇ ਵਿੱਚ 28 ਮੰਤਰੀਆਂ ਨੇ ਚੁੱਕੀ ਸਹੁੰ। 24 ਘੰਟਿਆਂ ਦੇ ਵਿੱਚ ਦੇਸ਼ ਅੰਦਰ ਕਰੋਨਾ ਦੇ ਨਵੇਂ 628 ਕੇਸ। ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਦੀ ਟਿੱਪਣੀ, ਇੰਡੀਆ ਗੱਠਜੋੜ ਦੇ ਨਾਲ ਕੋਈ ਵੀ ਨਾਰਾਜ਼ਗੀ ਨਹੀਂ। ਦਿੱਲੀ ਸਮੇਤ ਸ਼ੇਸ਼ ਸੂਬਿਆਂ ਦੇ ਵਿੱਚ ਜ਼ੀਰੋ ਵਿਜ਼ਿਬਿਲਟੀ। ਮਹਾਰਾਸ਼ਟਰ ਦੇ ਡਿਪਟੀ ਸੀਐਮ ਅਜੀਤ ਪਵਾਰ ਦੀ ਵੱਡਾ ਦਾਅਵਾ, 2024 ਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਬਣਨਗੇ। ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ ਸ਼੍ਰੀ atal bihari vajpayee ਦੀ 99ਵੀਂ ਜਯੰਤੀ ਮੌਕੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਸਮੇਤ ਕਈ ਦੇਸ਼ ਦੀਆਂ ਨਾਮੀ ਹਸਤੀਆਂ ਨੇ ਦਿੱਤੀ ਸ਼ਰਧਾਂਜਲੀ। ਟੀਐਮਸੀ ਦੇ ਵਿਵਾਦਤ ਐਮਪੀ kalyan banarji ਨੇ ਇੱਕ ਵਾਰ ਫੇਰ ਦੇਸ਼ ਦੇ ਉਪ ਰਾਸ਼ਟਰਪਤੀ jagdeep dhankhar ਦੀ ਕੀਤੀ ਮਿਮਿਕਰੀ। ਹੁਣ ਖਬਰਾਂ ਵਿਸਥਾਰ ਨਾਲ। ਮੱਧ ਪ੍ਰਦੇਸ਼ ਦੇ ਵਿੱਚ ਡਾਕਟਰ ਮੋਹਨ ਯਾਦਵ ਸਰਕਾਰ ਨੇ ਆਪਣੇ ਮੰਤਰੀ ਮੰਡਲ ਦਾ ਪਹਿਲਾ ਵਿਸਤਾਰ ਕਰ ਦਿੱਤਾ ਹੈ। ਮੱਧ ਪ੍ਰਦੇਸ਼ ਦੇ ਰਾਜਪਾਲ ਮੰਗੂ ਭਾਈ ਪਟੇਲ ਨੇ 28 ਵਿਧਾਇਕਾਂ ਨੂੰ ਮੰਤਰੀ ਪਦ ਦੇ ਅਹੁਦੇ ਦੀ ਸਹੁੰ ਚੁਕਾਈ। ਇਹਨਾਂ ਵਿੱਚ 18 ਵਿਧਾਇਕਾਂ ਨੂੰ ਕੈਬਨਿਟ ਮੰਤਰੀ ਤੇ 10 ਵਿਧਾਇਕਾਂ ਨੂੰ ਰਾਜ ਮੰਤਰੀ ਬਣਾਇਆ ਗਿਆ। 28 ਮੰਤਰੀਆਂ ਵਿੱਚ 7 ਜਨਰਲ ਭਾਈਚਾਰੇ ਦੇ ਨਾਲ, 11 OBC ਭਾਈਚਾਰੇ ਨਾਲ, 6 SC ਵਰਗ ਨਾਲ ਤੇ 4 ST ਵਰਗ ਦੇ ਨਾਲ ਮੰਤਰੀ ਬਣਾਏ ਗਏ ਨੇ। ਜਿਨ੍ਹਾਂ ਨੇ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕੀ, ਉਹਨਾਂ ਵਿੱਚ ਕੈਲਾਸ਼ ਵਿਜੇਵਰਗੀਆ, ਪ੍ਰਹਲਾਦ ਸਿੰਘ ਪਟੇਲ, ਰਕੇਸ਼ ਸਿੰਘ, ਕਰਨ ਸਿੰਘ ਵਰਮਾ ਤੇ ਉਦੇ ਪ੍ਰਤਾਪ ਸਿੰਘ, ਕੁੰਵਰ ਵਿਜੇ ਸ਼ਾਹ, ਤੁਲਸੀ ਰਾਮ ਸਲਾਵਟ, ਐਦਲ ਸਿੰਘ ਕਸ਼ਾਨਾ, ਨਿਰਮਲ ਭੂਰੀਆ, ਗੋਵਿੰਦ ਸਿੰਘ ਰਾਜਪੂਤ, ਵਿਸ਼ਵਾਸ ਸਰੰਗ, ਨਰੈਣ ਸਿੰਘ ਕੁਸ਼ਵਾਹ, ਨਾਗਰ ਸਿੰਘ ਚੌਹਾਨ, ਚੈਤਨਿਆ ਕਸ਼ਯਪ, ਇੰਦਰ ਸਿੰਘ ਪਰਮਾਰ, ਰਕੇਸ਼ ਸ਼ੁਕਲਾ, ਪ੍ਰਦੁਮਨ ਸਿੰਘ ਤੋਮਰ। ਜਿਨ੍ਹਾਂ ਨੂੰ ਰਾਜ ਮੰਤਰੀ ਬਣਾਇਆ ਗਿਆ, ਉਹਨਾਂ ਵਿੱਚ ਕ੍ਰਿਸ਼ਨਾ ਗੌਰ, ਧਰਮਿੰਦਰ ਲੋਧੀ, ਦਲੀਪ ਜਾਇਸਵਾਲ, ਲਖਨ ਪਟੇਲ, ਨਰੈਣ ਸਿੰਘ ਪੰਵਾਰ ਅਤੇ ਗੌਤਮ ਟੈਟਵਾਲ। ਇਸੇ ਤਰ੍ਹਾਂ ਨਰਿੰਦਰ ਸ਼ਿਵਾਜੀ ਪਟੇਲ, ਪ੍ਰਤਿਭਾ ਬਾਗਰੀ, ਰਾਧਾ ਸਿੰਘ, ਦਲੀਪ ਅਰਿਹਾਰ ਨੂੰ ਵੀ ਰਾਜ ਮੰਤਰੀ ਬਣਾਇਆ ਗਿਆ। ਪ੍ਰਹਲਾਦ ਸਿੰਘ ਪਟੇਲ, ਰਕੇਸ਼ ਸਿੰਘ, ਸੰਪਤ ਉਈਕੇ, ਨਰਿੰਦਰ ਪਟੇਲ, ਪ੍ਰਤਿਮਾ ਬਾਗਰੀ, ਰਾਧਾ ਸਿੰਘ। ਇਹਨਾਂ ਵਿੱਚ ਪ੍ਰਹਲਾਦ ਸਿੰਘ ਪਟੇਲ ਦਮੋਹ ਤੋਂ ਸਾਂਸਦ ਸੀ ਅਤੇ ਕੇਂਦਰ ਵਿੱਚ ਮੰਤਰੀ ਸਨ ਔਰ ਨਰਸਿੰਘਪੁਰ ਤੋਂ ਉਹ ਵਿਧਾਇਕ ਬਣ ਕੇ ਵਿਧਾਨ ਸਭਾ 'ਚ ਪਹੁੰਚੇ ਨੇ। ਰਕੇਸ਼ ਸਿੰਘ ਜਬਲਪੁਰ ਤੋਂ ਐਮਪੀ ਸਨ ਤੇ ਉਹ ਜਬਲਪੁਰ ਪੱਛਮੀ ਤੋਂ ਐਮਐਲਏ ਬਣੇ ਨੇ। ਇਹ ਸਾਰੇ ਪਹਿਲੀ ਵਾਰ ਐਮਐਲਏ ਬਣੇ ਸੀ ਜਿਨ੍ਹਾਂ ਨੂੰ ਮੰਤਰੀ ਬਣਾਇਆ ਗਿਆ। ਇਸੇ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਕੇਂਦਰੀ ਮੰਤਰੀ ਜੋਤੀਰਾਓ ਸਿੰਧੀਆ ਦੇ ਵੀ ਤਿੰਨ ਸਮਰਥਕਾਂ ਨੂੰ ਮੰਤਰੀ ਬਣਾਇਆ ਗਿਆ, ਜਿਨ੍ਹਾਂ ਵਿੱਚ ਤੁਲਸੀ ਸਲਾਵਟ, ਗੋਵਿੰਦ ਸਿੰਘ ਰਾਜਪੂਤ ਅਤੇ ਪ੍ਰਦੁਮਨ ਸਿੰਘ ਤੋਮਰ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ। ਦੇਸ਼ ਵਿੱਚ ਪਿਛਲੇ 24 ਘੰਟਿਆਂ ਵਿੱਚ ਕਰੋਨਾ ਦੇ 628 ਨਵੇਂ ਮਾਮਲੇ ਦਰਜ ਕੀਤੇ ਗਏ ਨੇ। ਐਕਟਿਵ ਕੇਸ ਵਿੱਚ ਸੰਖਿਆ 4052 ਪਹੁੰਚ ਗਈ ਹੈ। ਸਿਹਤ ਮੰਤਰਾਲੇ ਦੇ ਮੁਤਾਬਕ ਨਵੇਂ ਵੇਰੀਐਂਟ ਨੇ ਦੇਸ਼ ਵਿੱਚ 63 ਮਾਮਲੇ ਮਿਲੇ ਨੇ। ਗੋਆ ਵਿੱਚ 34, ਮਹਾਰਾਸ਼ਟਰ 'ਚ 9, ਕਰਨਾਟਕਾ 'ਚ 8, ਨਵੇਂ ਕੇਸ ਦਰਜ ਕੀਤੇ ਗਏ ਨੇ ਤੇ 24 ਘੰਟਿਆਂ ਦੇ ਵਿੱਚ 315 ਲੋਕ ਰਿਕਵਰ ਵੀ ਹੋਏ ਨੇ। ਕਰੋਨਾ ਦਾ ਸਭ ਤੋਂ ਜ਼ਿਆਦਾ ਅਸਰ ਕੇਰਲਾ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ। 24 ਘੰਟਿਆਂ ਵਿੱਚ ਉੱਥੇ 376 ਮਾਮਲੇ ਦਰਜ ਕੀਤੇ ਗਏ ਨੇ ਔਰ ਇੱਕ ਮਰੀਜ਼ ਦੀ ਮੌਤ ਵੀ ਦੱਸੀ ਗਈ ਆ। ਇਹਨਾਂ ਵਿੱਚ 6 ਕੇਸ ਉਹ ਨੇ ਜਿਹੜੇ ਨਵੇਂ ਵੇਰੀਐਂਟ ਤੋਂ ਪ੍ਰਭਾਵਿਤ ਨੇ। ਸੂਬੇ ਵਿੱਚ ਪਿਛਲੇ 5 ਦਿਨਾਂ ਵਿੱਚ 8 ਮਰੀਜ਼ਾਂ ਨੇ ਦਮ ਤੋੜਿਆ। ਕੇਰਲਾ ਤੋਂ ਬਾਅਦ ਕਰੋਨਾ ਦਾ ਸਭ ਤੋਂ ਜ਼ਿਆਦਾ ਅਸਰ ਕਰਨਾਟਕਾ ਤੇ ਮਹਾਰਾਸ਼ਟਰ 'ਚ। ਕਰਨਾਟਕਾ 'ਚ 24 ਘੰਟਿਆਂ ਵਿੱਚ 106 ਕੇਸ ਤੇ ਮਹਾਰਾਸ਼ਟਰ ਦੇ 50 ਕੇਸ ਦਰਜ ਕੀਤੇ ਗਏ ਨੇ। ਮਹਾਰਾਸ਼ਟਰ ਸਰਕਾਰ ਦੇ ਮੰਤਰੀ ਧਨੰਜੇ ਮੁੰਡੇ ਨੇ ਵੀ ਕਰੋਨਾ ਪੋਜ਼ਿਟਿਵ ਹੋ ਗਏ ਨੇ। ਪਿਛਲੇ 24 ਘੰਟਿਆਂ 'ਚ ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਅੰਕੜੇ ਦਰਜ ਕੀਤੇ ਗਏ ਨੇ, ਉਹਨਾਂ ਵਿੱਚ ਕੇਰਲਾ, ਕਰਨਾਟਕਾ, ਮਹਾਰਾਸ਼ਟਰ, ਦਿੱਲੀ, ਉੱਤਰ ਪ੍ਰਦੇਸ਼, ਰਾਜਸਥਾਨ, ਗੁਜਰਾਤ, ਛੱਤੀਸਗੜ੍ਹ, ਹਰਿਆਣਾ ਤੇ ਮੱਧ ਪ੍ਰਦੇਸ਼। ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਇੰਡੀਆ ਗੱਠਜੋੜ ਦੇ ਨਾਲ ਨਾਰਾਜ਼ਗੀਆਂ ਦੀਆਂ ਛਪ ਰਹੀਆਂ ਖਬਰਾਂ ਨੂੰ ਲੈ ਕੇ ਵਿਰਾਮ ਲਗਾ ਦਿੱਤਾ। ਉਹਨਾਂ ਨੇ ਕਿਹਾ ਕਿ ਉਹ ਕਿਸੇ ਵੀ ਗੱਲ ਨੂੰ ਲੈ ਕੇ ਇੰਡੀਆ ਗੱਠਜੋੜ ਨਾਲ ਨਾਰਾਜ਼ ਨਹੀਂ ਹੈ। ਨਾਲ ਉਹਨਾਂ ਵੀ ਕਿਹਾ ਕਿ ਸਾਨੂੰ ਗਠਬੰਧਨ ਗੱਠਜੋੜ ਤੋਂ ਇਲਾਵਾ ਕੁਝ ਨਹੀਂ ਚਾਹੀਦਾ, ਮੈਨੂੰ ਅਹੁਦੇ ਦੀ ਕੋਈ ਲਾਲਸਾ ਨਹੀਂ ਹੈ। ਦਿੱਲੀ ਵਿੱਚ 19 ਦਸੰਬਰ ਨੂੰ ਇੰਡੀਆ ਗੱਠਜੋੜ ਦੀ ਹੋਈ ਚੌਥੀ ਮੀਟਿੰਗ ਦੇ ਵਿੱਚ ਮਮਤਾ ਬੈਨਰਜੀ, ਜਿਹੜੇ ਪੱਛਮੀ ਬੰਗਾਲ ਦੇ ਮੁੱਖ ਮੰਤਰੀ, ਉਹਨਾਂ ਨੇ ਕੌਮੀ ਪ੍ਰਧਾਨ ਕਾਂਗਰਸ ਪਾਰਟੀ ਦੇ ਮੱਲਿਕਾਰਜੁਨ ਖੜਗੇ ਦਾ ਨਾਮ ਪ੍ਰਾਈਮ ਮਿਨਿਸਟਰ ਅਹੁਦੇ ਲਈ ਸੁਝਾਅ ਦਿੱਤਾ। ਜਿਸ ਤੋਂ ਬਾਅਦ ਨਿਤੀਸ਼ ਕੁਮਾਰ ਦੀ ਨਾਰਾਜ਼ਗੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ। ਨਿਤੀਸ਼ ਨੇ ਬਿਹਾਰ ਵਿੱਚ ਗੱਠਜੋੜ ਸਰਕਾਰ ਨੂੰ ਲੈ ਕੇ ਕਿਹਾ ਸੀ ਕਿ ਸਭ ਕੁਝ ਠੀਕ ਆ, ਅਸੀਂ ਮਿਲ ਕੇ ਕੰਮ ਕਰਾਂਗੇ। ਨਿਤੀਸ਼ ਅੱਜ ਪਟਨਾ ਵਿੱਚ ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ atal bihari vajpayee ਦੀ ਜਯੰਤੀ ਮੌਕੇ ਸ਼ਰਧਾਂਜਲੀ ਦੇਣ ਪਹੁੰਚੇ ਸੀ ਤੇ ਉੱਥੇ ਹੀ ਉਹਨਾਂ ਨੇ ਮੀਡੀਆ ਦੇ ਸਾਹਮਣੇ ਗੱਲ ਕੀਤੀ ਕਿ ਉਹਨਾਂ ਦੀ ਇੰਡੀਆ ਗੱਠਜੋੜ ਦੇ ਨਾਲ ਕੋਈ ਨਾਰਾਜ਼ਗੀ ਨਹੀਂ। ਉਹਨਾਂ ਇਹ ਵੀ ਕਿਹਾ ਕਿ ਅਟਲ ਜੀ ਦਾ ਉਹ ਬਹੁਤ ਸਨਮਾਨ ਕਰਦੇ ਸੀ, ਆਪਣੀ ਕੈਬਨਿਟ ਵਿੱਚ ਉਹਨਾਂ ਨੇ ਮੈਨੂੰ ਜਗ੍ਹਾ ਦਿੱਤੀ, ਫਿਰ ਮੈਂ ਇੱਥੋਂ ਦਾ ਮੁੱਖ ਮੰਤਰੀ ਮੈਨੂੰ ਬਣਾਇਆ। ਉਹਨਾਂ ਦਾ ਇੰਨਾ ਵਧੀਆ ਕੰਮ ਸੀ ਕਿ ਅਸੀਂ ਤਮਾਮ ਜ਼ਿੰਦਗੀ ਉਹਨਾਂ ਦਾ ਸਨਮਾਨ ਕਰਦੇ ਰਵਾਂਗੇ। ਮੇਰਾ ਉਹਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਲਗਾਅ ਸੀ। ਦਿੱਲੀ ਸਮੇਤ ਦੇਸ਼ ਦੇ 6 ਰਾਜਾਂ ਦੇ ਏਅਰਪੋਰਟ ਤੇ ਸਵੇਰੇ 6 ਵਜੇ ਤੋਂ ਲੈ ਕੇ ਕੋਹਰੇ ਦੇ ਕਾਰਨ ਜ਼ੀਰੋ ਵਿਜ਼ੀਬਿਲਟੀ ਦਰਜ ਕੀਤੀ ਗਈ ਹੈ। ਇਹਦੀ ਵਜ੍ਹਾ ਦੇ ਨਾਲ ਕਈ ਫਲਾਈਟਸ ਵੀ ਪ੍ਰਭਾਵਿਤ ਹੋਈਆਂ। ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਵਿੱਚ ਯਾਤਰੀਆਂ ਨੂੰ ਸਲਾਹ ਦਿੱਤੀ ਗਈ ਕਿ ਉਹ ਆਪਣੀ ਫਲਾਈਟ ਦੀ ਉਡਾਨ ਕਨਫਰਮ ਕਰਨ ਤੋਂ ਬਾਅਦ ਹੀ ਏਅਰਪੋਰਟ ਵਿੱਚ ਆਉਣ। ਮੌਸਮ ਵਿਭਾਗ ਦੇ ਮੁਤਾਬਕ ਰਾਜਧਾਨੀ ਦਿੱਲੀ ਅਤੇ ਪਾਲਮਪੁਰ ਏਅਰਪੋਰਟ ਤੋਂ ਇਲਾਵਾ ਪੰਜਾਬ ਦੇ ਅੰਮ੍ਰਿਤਸਰ, ਉੱਤਰ ਪ੍ਰਦੇਸ਼ ਦੇ ਆਗਰਾ ਅਤੇ ਪ੍ਰਯਾਗਰਾਜ, ਮੱਧ ਪ੍ਰਦੇਸ਼ ਦੇ ਗਵਾਲੀਅਰ, ਰਾਜਸਥਾਨ ਦੇ ਜੈਸਲਮੇਰ ਵਿੱਚ ਜ਼ੀਰੋ ਵਿਜ਼ੀਬਿਲਟੀ ਦਰਜ ਕੀਤੀ ਗਈ ਹੈ। ਦਿੱਲੀ ਤੋਂ ਇਲਾਵਾ ਉੱਤਰ ਪ੍ਰਦੇਸ਼, ਪੰਜਾਬ, ਹਰਿਆਣਾ, ਰਾਜਸਥਾਨ 'ਚ ਵੀ ਬਹੁਤ ਜ਼ਿਆਦਾ ਧੁੰਦ ਪਈ ਹੋਈ ਆ। ਮੌਸਮ ਵਿਭਾਗ ਨੇ ਇਹ ਵੀ ਦੱਸਿਆ ਕਿ ਨਵੇਂ ਸਾਲ ਵਿੱਚ ਠੰਡ ਹੋਰ ਵੱਧ ਸਕਦੀ ਆ। 25 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਦਿੱਲੀ, ਹਰਿਆਣਾ, ਪੰਜਾਬ ਅਤੇ ਚੰਡੀਗੜ੍ਹ ਵਿੱਚ ਹੋਰ ਧੁੰਦ ਪੈਣ ਦੇ ਅਸਰ ਨੇ। ਪੰਜਾਬ ਅਤੇ ਹਰਿਆਣਾ ਵਿੱਚ ਠੰਡੀਆਂ ਹਵਾਵਾਂ ਨੂੰ ਲੈ ਕੇ ਵੀ ਅਲਰਟ ਜਾਰੀ ਕਰ ਦਿੱਤਾ ਹੈ। ਮਹਾਰਾਸ਼ਟਰ ਦੇ ਡਿਪਟੀ ਸੀਐਮ ਅਜੀਤ ਪਵਾਰ ਨੇ ਕਿਹਾ ਕਿ 2024 ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਵਾਰ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਬਣਾ ਕੇ ਆਪਣੀ ਹੈਟ੍ਰਿਕ ਲਗਾਉਣਗੇ। ਉਹਨਾਂ ਕਿਹਾ ਕਿ ਦੇਸ਼ ਵਿੱਚ ਉਹਨਾਂ ਦਾ ਕੋਈ ਵਿਕਲਪ ਨਹੀਂ ਆ। ਉਹਨਾਂ ਇਹ ਵੀ ਕਿਹਾ ਕਿ ਅਜਿਹਾ ਮੈਂ ਇੱਕ ਨਹੀਂ, ਦੋ ਨਹੀਂ, ਕਈ ਗੱਲਾਂ ਦੇ ਆਧਾਰ ਤੇ ਕਹਿ ਰਿਹਾ। ਪੱਤਰਕਾਰਾਂ ਦੇ ਸਵਾਲ ਤੇ ਪਵਾਰ ਨੇ ਮੋਦੀ ਦਾ ਨਾਮ ਲਏ ਬਿਨਾਂ ਕਿਹਾ ਕਿ ਕਿਸ ਦੇ ਹੱਥਾਂ ਵਿੱਚ ਦੇਸ਼ ਸੁਰੱਖਿਅਤ ਹੈ ਔਰ ਕੌਣ ਦੇਸ਼ ਹਿੱਤ ਦਾ ਧਿਆਨ ਰੱਖੇਗਾ ਅਤੇ ਕੌਣ ਦੇਸ਼ ਨੂੰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਏਗਾ, ਇਹ ਸਭ ਤੋਂ ਵੱਡਾ ਮੁੱਦਾ। ਪੱਤਰਕਾਰ ਨੇ ਵੀ ਪੁੱਛਿਆ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਵਿਰੋਧੀਆਂ ਨੇ ਮੋਦੀ ਦੇ ਸਾਹਮਣੇ ਇੱਕ ਵੱਡੀ ਚੁਣੌਤੀ ਪੇਸ਼ ਕਰਨ ਦੀ ਯੋਜਨਾ ਬਣਾਈ ਆ, ਤੇ ਇਸ ਤੇ ਪਵਾਰ ਨੇ ਕਿਹਾ ਕਿ ਤੁਸੀਂ ਲੋਕ ਹੀ ਪ੍ਰੋਪੇਗੈਂਡਾ ਫੈਲਾਉਂਦੇ ਹੋ। ਉਹਨਾਂ ਕਿਹਾ ਅਸੀਂ ਲੋਕਾਂ ਨੇ ਹਾਲ ਵਿੱਚ ਤਿੰਨ ਸੂਬੇ ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਰਾਜਸਥਾਨ ਦੇ ਨਤੀਜੇ ਦੇਖੇ ਨੇ। ਤਿੰਨਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿੱਤ ਦਰਜ ਹੋਈ ਹੈ। ਚੋਣਾਂ ਤੋਂ ਪਹਿਲਾਂ ਅਨੁਮਾਨ ਲਗਾਉਣ ਦਾ ਮਤਲਬ ਇਹ ਨਹੀਂ ਸੀ ਕਿ ਨਤੀਜੇ ਉਹੋ ਜਿਹੇ ਹੀ ਹੋਣਗੇ, ਕੁਝ ਵੀ ਹੋ ਸਕਦਾ ਹੈ। ਅਜੀਤ ਪਵਾਰ ਨੂੰ ਜਦ ਪੁੱਛਿਆ ਗਿਆ ਕਿ ਪੂਨੇ ਵਿੱਚ ਵਿਰੋਧੀ ਪਾਰਟੀਆਂ ਕਾਫੀ ਰੈਲੀਆਂ ਕਰ ਰਹੀਆਂ, ਤੇ ਉਹਨਾਂ ਤੇ ਕਿਹਾ ਕਿ ਇੱਥੇ ਐਨਸੀਪੀ ਦੇ ਸਾਂਸਦ ਅਮੋਲੇ ਕੋਲੇ ਨੇ ਸੰਸਦ ਦੇ ਅਹੁਦੇ ਤੋਂ ਹਟਣ ਦੀ ਇੱਛਾ ਜਤਾਈ ਹੈ। ਜਦ 2019 ਚ ਉਹਨਾਂ ਨੂੰ ਸੰਸਦ ਬਣਾਇਆ ਗਿਆ ਸੀ, ਉਦੋਂ ਕਾਫੀ ਮਸ਼ਹੂਰ ਸੀ। ਇਸ ਦੀ ਵਜ੍ਹਾ ਟੀਵੀ ਸੀਰੀਅਲ ਵਿੱਚ ਸਵਾਮੀ ਮਹਾਰਾਜ ਦਾ ਰੋਲ ਨਿਭਾਉਣਾ ਸੀ ਤੇ ਉਹ ਅੱਛੇ ਅਭਿਨੇਤਾ ਸੀ। ਅਮੋਲ ਪੂਨੇ ਦੀ ਸ਼ਿਰੂਰ ਸੀਟ ਤੋਂ ਸਾਂਸਦ ਨੇ। ਪਵਾਰ ਨੇ ਵੀ ਕਿਹਾ ਕਿ ਅਸੀਂ ਫੈਸਲਾ ਕੀਤਾ ਕਿ 2024 ਤੋਂ ਹੋਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਉਹਨਾਂ ਦਾ ਵਿਕਲਪ ਲੈ ਕੇ ਆਵਾਂਗੇ। ਇਸ ਸੀਟ ਤੇ ਸਾਡਾ ਉਮੀਦਵਾਰ ਹੀ ਜਿੱਤੇਗਾ। ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ ਸ਼੍ਰੀ atal bihari vajpayee ਦਾ ਅੱਜ 99ਵੀਂ ਜਯੰਤੀ ਹੈ। ਦਿੱਲੀ ਦੇ ਸਦੈਵ ਅਟਲ ਮੈਮੋਰੀਅਲ ਤੇ ਪੀਐਮ ਮੋਦੀ ਅਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਉਪ ਰਾਸ਼ਟਰਪਤੀ jagdeep dhankhar, ਲੋਕ ਸਭਾ ਸਪੀਕਰ ਓਮ ਬਿਰਲਾ, ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਸਮੇਤ ਕਈ ਨੇਤਾ ਹਾਜ਼ਰ ਸਨ। ਉਹਨਾਂ ਨੇ ਵੀ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ atal bihari vajpayee ਨੂੰ ਨਮਨ ਭੇਟ ਕੀਤਾ। ਪੀਐਮ ਮੋਦੀ ਨੇ ਆਪਣੇ ਟਵਿੱਟਰ ਅਕਾਊਂਟ ਤੇ ਲਿਖਿਆ ਕਿ ਸਾਬਕਾ ਪ੍ਰਧਾਨ ਮੰਤਰੀ atal bihari vajpayee ਦੀ ਉਹਨਾਂ ਦੀ ਜਯੰਤੀ ਤੇ ਦੇਸ਼ ਦੇ ਸਾਰੇ ਨਾਗਰਿਕਾਂ ਵੱਲੋਂ ਵੀ ਉਹਨਾਂ ਨੂੰ ਨਮਨ। ਉਹਨਾਂ ਕਿਹਾ ਕਿ ਉਹ ਜੀਵਨ ਭਰ ਰਾਸ਼ਟਰ ਦੀ ਨਿਰਮਾਣ ਦੀ ਗਤੀ ਦੇ ਵਿੱਚ ਜੁਟੇ ਰਹੇ ਸੀ। ਮਾਂ ਭਾਰਤੀ ਦੇ ਲਈ ਉਹਨਾਂ ਦਾ ਸਮਰਪਣ ਅਤੇ ਸੇਵਾ ਭਾਵ ਅੰਮ੍ਰਿਤ ਕਾਲ ਵਿੱਚ ਵੀ ਪ੍ਰੇਰਨਾ ਸਰੋਤ ਬਣਾ ਰਹੇਗਾ। ਇਸ ਦੇ ਨਾਲ ਹੀ ਮੋਦੀ ਨੇ ਇੱਕ ਵੀਡੀਓ ਵੀ ਸ਼ੇਅਰ ਕੀਤੀ, ਜਿਸ ਵਿੱਚ ਉਹਨਾਂ ਨੇ ਉਹਨਾਂ ਦੀਆਂ ਪੁਰਾਣੀਆਂ ਤਸਵੀਰਾਂ ਲਗਾਈਆਂ ਸੀ। ਜਵਾਹਰ ਲਾਲ ਨਹਿਰੂ ਤੋਂ ਬਾਅਦ ਅਟਲ ਬਿਹਾਰੀ ਪਹਿਲੇ ਨੇਤਾ ਹਨ ਜਿਨ੍ਹਾਂ ਨੇ ਲਗਾਤਾਰ ਤਿੰਨ ਵਾਰ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕੀ। 25 ਦਸੰਬਰ 1924 ਚ ਜਨਮੇ ਸ਼੍ਰੀ atal bihari vajpayee 1942 Bharat ਛੋੜੋ ਅੰਦੋਲਨ ਦੇ ਦੌਰਾਨ ਰਾਜਨੀਤੀ 'ਚ ਆਏ। 1951 ਚ ਭਾਰਤੀ ਜਨਸੰਘ ਦੇ ਗਠਨ ਤੋਂ ਬਾਅਦ ਉਹਨਾਂ ਦੀ ਉਸ ਵੇਲੇ ਵੱਡੀ ਭੂਮਿਕਾ ਸੀ। ਉਹਨਾਂ 1952 ਚ ਪਹਿਲਾ ਲੋਕ ਸਭਾ ਚੋਣਾਂ ਲਖਨਊ ਸੀਟ ਤੋਂ ਲੜੀਆਂ ਸੀ, ਲੇਕਿਨ ਹਾਰ ਗਏ ਸੀ। ਅਟਲ ਜੀ ਨੇ ਆਪਣੇ ਰਾਜਨੀਤਿਕ ਕੈਰੀਅਰ ਦੀ ਪਹਿਲੀ ਸਫਲਤਾ 1957 ਚ ਉਹਨਾਂ ਨੂੰ ਮਿਲੀ। ਇਸ ਸਾਲ ਉਹ ਲਖਨਊ, ਮਥੁਰਾ ਤੇ ਬਲਰਾਮਪੁਰ ਤੋਂ ਲੋਕ ਸਭਾ ਚੋਣ ਵਿੱਚ ਉਤਰੇ ਸੀ। ਇਹਨਾਂ ਤਿੰਨ ਚੋਂ ਉਹਨਾਂ ਦੇ ਦੋ ਸੀਟਾਂ ਤੇ ਹਾਰ ਗਏ ਸੀ, ਲੇਕਿਨ ਬਲਰਾਮਪੁਰ ਤੋਂ ਉਹਨਾਂ ਨੂੰ ਜਿੱਤ ਨਸੀਬ ਹੋਈ ਸੀ। ਇਸ ਤਰ੍ਹਾਂ ਵਾਜਪਾਈ ਦਾ ਸੰਸਦ ਦਾ ਸਫ਼ਰ ਸ਼ੁਰੂ ਹੋਇਆ ਸੀ। ਤੇ ਐਮਰਜੈਂਸੀ ਤੋਂ ਬਾਅਦ ਜਦੋਂ ਮੋਰਾਰਜੀ ਦੇਸਾਈ ਦੀ ਸਰਕਾਰ ਬਣੀ ਤਾਂ ਉਦੋਂ Vajpayee ਨੂੰ ਵਿਦੇਸ਼ ਮੰਤਰੀ ਦਾ ਅਹੁਦਾ ਸੰਭਾਲਿਆ ਸੀ। ਵਿਦੇਸ਼ ਮੰਤਰੀ ਬਣਨ ਤੋਂ ਬਾਅਦ ਵਾਜਪਾਈ ਅਜਿਹੇ ਪਹਿਲੇ ਲੀਡਰ ਸਨ ਜਿਨ੍ਹਾਂ ਨੇ ਸੰਯੁਕਤ ਰਾਸ਼ਟਰ ਮਹਾਸਭਾ 'ਚ ਹਿੰਦੀ ਭਾਸ਼ਾ 'ਚ ਸੰਬੋਧਨ ਕੀਤਾ ਸੀ। ਸ਼੍ਰੀ atal bihari vajpayee ਦੇਸ਼ ਦੇ ਤਿੰਨ ਵਾਰ ਪ੍ਰਧਾਨ ਮੰਤਰੀ ਬਣੇ। 1996 'ਚ ਉਹ 13 ਦਿਨ ਲਈ ਪ੍ਰਾਈਮ ਮਿਨਿਸਟਰ ਬਣੇ, ਦੂਸਰੀ ਵਾਰ 1998 'ਚ ਉਹ ਪੀਐਮ ਬਣੇ 13 ਮਹੀਨਿਆਂ ਤੱਕ। ਫਿਰ 13 ਅਕਤੂਬਰ 1999 'ਚ ਉਹ ਤੀਸਰੀ ਵਾਰ ਪ੍ਰਧਾਨ ਮੰਤਰੀ ਦੀ ਉਹਨਾਂ ਨੇ ਸਹੁੰ ਚੁੱਕੀ ਅਤੇ ਕਾਰਜਕਾਲ ਪੂਰਾ ਕਰਨ ਵਾਲੇ ਦੇਸ਼ ਦੇ ਉਹ ਪਹਿਲੇ ਗੈਰ ਕਾਂਗਰਸੀ ਪ੍ਰਧਾਨ ਮੰਤਰੀ ਬਣੇ ਸਨ। ਤ੍ਰਿਣਮੂਲ ਕਾਂਗਰਸ ਦੇ ਲੋਕ ਸਭਾ ਮੈਂਬਰ kalyan ਬੈਨਰਜੀ ਨੇ ਇੱਕ ਵਾਰ ਫਿਰ ਉਪ ਰਾਸ਼ਟਰਪਤੀ jagdeep dhankhar ਦੀ ਨਕਲ ਉਤਾਰੀ ਹੈ। ਮੀਡੀਆ ਰਿਪੋਰਟ ਦੇ ਮੁਤਾਬਕ ਪੱਛਮੀ ਬੰਗਾਲ ਵਿੱਚ ਇੱਕ ਸਭਾ ਨੂੰ ਸੰਬੋਧਨ ਕਰਦੇ ਹੋਏ kalyan ਬੈਨਰਜੀ ਨੇ ਉਪ ਰਾਸ਼ਟਰਪਤੀ ਦਾ ਦੁਬਾਰਾ ਮਿਮਿਕਰੀ ਕੀਤੀ ਹੈ। ਬੰਗਲਾ ਵਿੱਚ ਬੋਲਦੇ ਹੋਏ ਬੈਨਰਜੀ ਨੇ ਕਿਹਾ ਕਿ ਉਹ ਮਿਮਿਕਰੀ ਕਰਦੇ ਰਹਿਣਗੇ, ਇਹ ਇੱਕ ਕਲਾ, ਅਗਰ ਜ਼ਰੂਰਤ ਪਈ ਤਾਂ ਉਹ ਕਈ ਹਜ਼ਾਰ ਕਰਨਗੇ। kalyan ਬੈਨਰਜੀ ਕਿਹਾ ਕਿ ਮੇਰੇ ਕੋਲ ਆਪਣੇ ਵਿਚਾਰ ਵਿਅਕਤ ਕਰਨ ਲਈ ਮੌਲਿਕ ਅਧਿਕਾਰ ਹਨ, ਤੁਸੀਂ ਮੈਨੂੰ ਖਤਮ ਕਰ ਸਕਦੇ ਹੋ, ਲੇਕਿਨ ਮੈਂ ਮੇਰਾ ਪਿੱਛਾ ਨਹੀਂ ਹਟੇਗਾ ਔਰ ਮੈਂ ਆਪਣੀ ਲੜਾਈ ਜਾਰੀ ਰੱਖਾਂਗੇ। ਪੱਛਮੀ ਬੰਗਾਲ 'ਚ ਇੱਕ ਸਭਾ ਨੂੰ ਸੰਬੋਧਨ ਕਰਦੇ ਬੈਨਰਜੀ ਨੇ ਕਿਹਾ ਕਿ ਮੇਰਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਹੈ, ਹਾਲਾਂਕਿ ਮੇਰਾ ਇੱਕ ਸਵਾਲ ਹੈ ਕਿ jagdeep dhankhar ਸੱਚਮੁੱਚ ਹੀ ਰਾਜ ਸਭਾ 'ਚ ਅਜਿਹਾ ਵਿਵਹਾਰ ਕਰਦੇ ਨੇ? ਮਿਮਿਕਰੀ ਇੱਕ ਆਰਟ ਹੈ। ਇਹ 2014 ਤੇ 2019 ਦੇ ਦਰਮਿਆਨ ਲੋਕ ਸਭਾ ਵਿੱਚ ਵੀ ਪ੍ਰਾਈਮ ਮਿਨਿਸਟਰ ਦੁਆਰਾ ਵੀ ਕੀਤੀ ਗਈ ਸੀ। ਉਧਰ ਮਿਮਿਕਰੀ ਲੈ ਕੇ ਦੇਸ਼ ਦੇ ਉਪ ਰਾਸ਼ਟਰਪਤੀ jagdeep dhankhar ਨੇ ਵੀ ਐਤਵਾਰ ਨੂੰ ਆਪਣਾ ਦਰਦ ਜ਼ਾਹਰ ਕੀਤਾ ਸੀ। ਉਹ ਇੱਕ Indian Statistical Service probationer batch ਦੇ ਅਧਿਕਾਰੀਆਂ ਨੂੰ ਸੰਬੋਧਨ ਕਰ ਰਹੇ ਸੀ। ਇਸ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਮੈਂ ਵੀ ਪੀੜਤ ਹਾਂ ਔਰ ਮੈਂ ਇੱਕ ਪੀੜਤ ਹੀ ਜਾਣਦਾ ਕਿ ਉਸ ਨੂੰ ਕੀ ਕੁਝ ਸਹਿਣਾ ਪੈਂਦਾ ਹੈਗਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੰਦੌਰ 'ਚ ਮਜ਼ਦੂਰਾਂ ਦੇ ਹਿੱਤ ਮਜ਼ਦੂਰਾਂ ਨੂੰ ਸਮਰਪਿਤ ਇੱਕ ਪ੍ਰੋਗਰਾਮ ਵਿੱਚ ਵਰਚੁਅਲੀ ਜ਼ਰੀਏ ਸੰਬੋਧਨ ਕਰਦੇ ਹੋਏ ਕਿਹਾ ਕਿ ਮੇਰੇ ਲਈ ਦੇਸ਼ ਵਿੱਚ ਚਾਰ ਹੀ ਜਾਤਾਂ ਹਨ: ਗਰੀਬ, ਨੌਜਵਾਨ, ਔਰਤਾਂ ਤੇ ਕਿਸਾਨ ਭਰਾ। ਗਰੀਬਾਂ ਦੀ ਸੇਵਾ, ਮਜ਼ਦੂਰਾਂ ਦਾ ਸਨਮਾਨ ਅਤੇ ਪਛੜੇ ਹੋਏ ਲੋਕਾਂ ਦਾ ਮਾਣ ਸਾਡੀ ਪ੍ਰਾਥਮਿਕਤਾ ਹੈ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ ਸ਼੍ਰੀ atal bihari vajpayee ਦੀ ਜਯੰਤੀ ਤੇ ਹੁਕਮ ਚੰਦ ਮਿਲ ਦੇ ਮਜ਼ਦੂਰਾਂ ਦੀ ਬਕਾਇਆ ਰਾਸ਼ੀ ਮਿਲਣ ਦੀ ਪ੍ਰੋਸੈਸ ਦੀ ਸ਼ੁਰੂਆਤ ਉਹਨਾਂ ਨੇ ਵਰਚੁਅਲ ਕੀਤੀ। ਇਸ ਪ੍ਰੋਗਰਾਮ ਵਿੱਚ ਮੁੱਖ ਮੰਤਰੀ ਮੱਧ ਪ੍ਰਦੇਸ਼ ਦੇ ਡਾਕਟਰ ਮੋਹਨ ਯਾਦਵ, ਇਸ ਪ੍ਰੋਗਰਾਮ ਦੇ ਵਿੱਚ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਡਾਕਟਰ ਮੋਹਨ ਯਾਦਵ ਵੀ ਹਾਜ਼ਰ ਸਨ। 32 ਸਾਲ ਤੋਂ ਮਜ਼ਦੂਰਾਂ ਦੀਆਂ ਦੇਣਦਾਰੀਆਂ ਬਾਕੀ ਸੀ। ਮਿਲ ਦੇ ਕਰੀਬ 4800 ਮਜ਼ਦੂਰਾਂ ਨੂੰ ਉਹਨਾਂ ਹਿੱਸੇ ਦਾ ਪੈਸਾ 15 ਤੋਂ 30 ਦਿਨ ਵਿੱਚ ਮਿਲ ਜਾਏਗਾ। ਰਕਮ ਬੈਂਕ ਖਾਤਿਆਂ ਵਿੱਚ ਜਾਏਗੀ। ਕਨਕੇਸ਼ਵਰੀ ਧਾਮ ਵਿੱਚ ਹੋਏ ਆਯੋਜਨ ਵਿੱਚ ਸੀਐਮ ਨੇ ਕੰਨਿਆ ਪੂਜਨ ਵਿੱਚ ਵੀ ਇੱਕ ਪ੍ਰੋਗਰਾਮ ਦੇ ਦੌਰਾਨ ਸ਼ਿਰਕਤ ਕੀਤੀ। ਫਿਲਹਾਲ ਦੇਸ਼ ਦਾ ਖ਼ਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।